ਕੰਗਨਾ ਰਣੌਤ ਨੇ ਹਾਲ ਹੀ ਵਿੱਚ ਸਾਡੇ ਕਿਸਾਨ ਭਰਾਵਾਂ ਲਈ ਇੰਨੀ ਭੱਦੀ ਸ਼ਬਦਾਵਲੀ ਔਰ ਇੰਨੇ ਗਲਤ ਬਿਆਨ ਯੂਜ਼ ਕੀਤੇ ਕਿ ਸਾਡੀਆਂ ਅੱਖਾਂ ਸ਼ਰਮ ਨਾਲ ਝੁਕ ਰਹੀਆਂ ਨੇ। ਸਾਡਾ ਕਿਸਾਨੀ ਅੰਦੋਲਨ ਹੋਇਆ, ਜਿਹੜੀ ਉਹ ਸਾਈਟ ਸੀਗੀ ਉੱਥੇ ਮਹਿਲਾਵਾਂ ਦੇ ਨਾਲ ਰੇਪ ਹੋਏ। ਉਹਨੇ ਇਹ ਵੀ ਨਾਲ ਕਿਹਾ ਕਿ ਮੇਰੇ ਕੋਲ ਇਹ ਸਾਰੀ ਗੱਲ ਦੇ ਪ੍ਰੂਫ ਨੇ। ਕੰਗਨਾ ਰਣੌਤ ਨੂੰ ਇੱਕ ਖੁੱਲ੍ਹਾ ਚੈਲੰਜ ਦਿੰਨੀ ਆ ਕਿ ਅਗਰ ਤੁਹਾਡੇ ਕੋਲ ਕੋਈ ਪ੍ਰੂਫ ਹੈ ਤਾਂ ਤੁਸੀਂ ਉਹ ਪ੍ਰੂਫ ਸਾਹਮਣੇ ਲੈ ਕੇ ਆਓ, ਨਹੀਂ ਤਾਂ ਫਿਰ ਅੱਜ ਹੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿਓ ਔਰ ਕਿਸਾਨਾਂ ਤੋਂ ਮਾਫੀ ਮੰਗੋ। ਜਿਹੜੀ ਪੰਜਾਬ ਦੀ ਬੀਜੇਪੀ ਲੀਡਰਸ਼ਿਪ ਹੈ, ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦੀ ਆ ਕਿ ਤੁਸੀਂ ਅੱਜ ਕਿੱਥੇ ਖੜ੍ਹੇ ਹੋ? ਕੀ ਤੁਸੀਂ ਅੱਜ ਕਿਸਾਨਾਂ ਦੇ ਨਾਲ ਖੜ੍ਹੇ ਹੋ? ਕੀ ਤੁਸੀਂ ਅੱਜ ਪੰਜਾਬ ਦੀਆਂ ਧੀਆਂ ਦੇ ਨਾਲ ਖੜ੍ਹੇ ਹੋ? ਜਾਂ ਤੁਸੀਂ ਅੱਜ ਆਪਣੀ ਦਿੱਲੀ ਦੀ ਲੀਡਰਸ਼ਿਪ ਦੇ ਨਾਲ ਖੜ੍ਹੇ ਹੋ ਜਿਹੜੇ ਕੰਗਨਾ ਰਣੌਤ ਨੂੰ ਸਪੋਰਟ ਕਰ ਰਹੇ ਨੇ? ਜੇ ਤੁਹਾਡੇ ਵਿੱਚ ਕੰਗਨਾ ਦੇ ਖਿਲਾਫ ਆਵਾਜ਼ ਚੁੱਕਣ ਦੀ ਹਿੰਮਤ ਨਹੀਂ ਹੈ, ਜੇ ਤੁਹਾਡੇ ਵਿੱਚ ਇੰਨੀ ਹਿੰਮਤ ਨਹੀਂ ਹੈ ਕਿ ਤੁਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਖੜ੍ਹ ਜਾਓ, ਜੇ ਤੁਹਾਡੇ ਵਿੱਚ ਇੰਨੀ ਹਿੰਮਤ ਨਹੀਂ ਹੈ ਕਿ ਤੁਸੀਂ ਆਪਣੀਆਂ ਭੈਣਾਂ ਦੇ ਨਾਲ ਖੜ੍ਹ ਜਾਓ, ਤੇ ਫਿਰ ਤੁਹਾਨੂੰ ਸਾਰਿਆਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ। ਸੋ ਜਿਹੜੇ ਲੀਡਰ ਸਾਡੇ ਨਾਲ ਇਸ ਵੇਲੇ ਨਹੀਂ ਖੜ੍ਹ ਸਕਦੇ, ਪੰਜਾਬ ਦੇ ਕਿਸਾਨਾਂ ਨਾਲ ਨਹੀਂ ਖੜ੍ਹ ਸਕਦੇ, ਉਹਨਾਂ ਨੂੰ ਲੀਡਰ ਰਹਿਣ ਦਾ ਵੀ ਕੋਈ ਹੱਕ ਨਹੀਂ ਹੈ।
ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿਣ ਵਾਲੀ ਕੰਗਨਾ ਰਣੌਤ ਆਪਣੇ ਬਿਆਨਾਂ ਨੂੰ ਲੈ ਕੇ ਇੱਕ ਵਾਰ ਫਿਰ ਵਿਵਾਦ ਦੇ ਵਿੱਚ ਘਿਰ ਗਈ ਹੈ। ਦੱਸ ਦਈਏ ਕਿ ਕੰਗਨਾ ਰਣੌਤ ਨੇ ਕਿਸਾਨਾਂ ਦੇ ਉੱਤੇ ਇਲਜ਼ਾਮ ਲਗਾਏ ਸੀ ਕਿ ਕਿਸਾਨੀ ਅੰਦੋਲਨ ਦੌਰਾਨ ਉਹਨਾਂ ਦੇ ਵੱਲੋਂ ਜਬਰ ਜਨਾਹ ਕੀਤਾ ਗਿਆ ਤੇ ਹੁਣ ਤੱਕ ਕੰਗਨਾ ਰਣੌਤ ਦੇ ਵੱਲੋਂ ਕੋਈ ਵੀ ਜਿਹੜਾ ਉਹ ਸਬੂਤ ਹੈ ਪੇਸ਼ ਨਹੀਂ ਕੀਤਾ ਗਿਆ। ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਵਿਧਾਇਕਾ ਜੀਵਨ ਜੋਤ ਕੌਰ ਨੇ ਕੰਗਨਾ ਰਣੌਤ ਨੂੰ ਚੁਣੌਤੀ ਦੇ ਦਿੱਤੀ ਆ। ਉਹਨਾਂ ਨੇ ਕਿਹਾ ਕਿ ਜੇਕਰ ਕੰਗਨਾ ਰਣੌਤ ਦੇ ਕੋਲ ਸਬੂਤ ਹਨ, ਉਹ ਪੇਸ਼ ਕਰਨ ਜਾਂ ਫਿਰ ਆਪਣੇ ਸੰਸਦ ਮੈਂਬਰ ਦੇ ਅਹੁਦੇ ਤੋਂ ਉਹ ਅਸਤੀਫਾ ਦੇ ਦੇਣ। ਹੋਰ ਕੀ ਕੁਝ ਕਹਿੰਦੇ ਨਜ਼ਰ ਆਏ ਆਮ ਆਦਮੀ ਪਾਰਟੀ ਦੇ ਵਿਧਾਇਕਾ ਜੀਵਨ ਜੋਤ ਕੌਰ, ਆਓ ਸੁਣਦੇ ਹਾਂ।
ਬੀਜੇਪੀ ਪੰਜਾਬ ਦੇ ਨਾਲ ਨਫ਼ਰਤ ਕਰਦੀ ਹੈ। ਸੋ ਕਦੇ ਤਾਂ ਬੀਜੇਪੀ ਪੰਜਾਬ ਦੀਆਂ ਝਾਕੀਆਂ ਨੂੰ ਕੱਢ ਦਿੰਦੀ, ਬਾਹਰ ਕੱਢ ਦਿੱਤਾ ਜਾਂਦਾ ਹੈ, ਕਦੇ ਸਾਡਾ ਆਰਡੀਐਫ ਦਾ ਫੰਡ ਰੋਕਿਆ ਜਾਂਦਾ ਹੈ, ਕਦੇ ਸਾਡਾ ਐਨਐਚਐਮ ਦਾ ਫੰਡ ਰੋਕਿਆ ਜਾਂਦਾ ਹੈ। ਜੇ ਮੈਂ ਗੱਲ ਕਰਾਂ ਯੂਨੀਅਨ ਬਜਟ ਜਦੋਂ ਬੋਲਿਆ ਜਾਂਦਾ ਤਾਂ ਉਹਦੇ ਵਿੱਚ ਪੰਜਾਬ ਦਾ ਨਾਂ ਹੀ ਨਹੀਂ ਲਿਆ ਜਾਂਦਾ। ਸੋ ਕਹਿਣ ਦਾ ਭਾਵ ਇਹ ਹੈ ਕਿ ਉਹ ਤਾਂ ਇਹ ਭੁੱਲੀ ਬੈਠੇ ਨੇ ਵੀ ਪੰਜਾਬ ਵੀ ਇਸ ਦੇਸ਼ ਦਾ ਇੱਕ ਹਿੱਸਾ ਹੈ।
ਔਰ ਪੰਜਾਬ ਦੀ, ਇਸ ਦੇਸ਼ ਦੀ ਇੰਡੀਪੈਂਡੈਂਸ ਦੇ ਵਿੱਚ, ਪੰਜਾਬ ਦੀ ਇਸ ਦੇਸ਼ ਨੂੰ ਆਜ਼ਾਦ ਕਰਨ ਦੇ ਵਿੱਚ ਇੱਕ ਬਹੁਤ ਵੱਡਾ ਹੱਥ ਰਿਹਾ, ਬਹੁਤ ਵੱਡਾ ਰੋਲ ਰਿਹਾ ਹੈ। ਔਰ ਇਹਨਾਂ ਨੂੰ ਇਹ ਚੇਤੇ ਕਰਾਉਣਾ ਪੈਣਾ ਹੈ ਕਿ ਪੰਜਾਬ ਦੇ ਵਿਕਾਸ ਦੀ ਜ਼ਿੰਮੇਵਾਰੀ ਔਰ ਪੰਜਾਬ ਦੀ ਡਿਵੈਲਪਮੈਂਟ ਦੀ ਜ਼ਿੰਮੇਵਾਰੀ ਵੀ ਕੇਂਦਰ ਸਰਕਾਰ ਦੀ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ। Punjab is an agrarian state. ਸਾਡੇ ਕਿਸਾਨ ਵੀਰ ਆਪਣਾ ਖੂਨ ਪਸੀਨਾ ਇੱਕ ਕਰਦੇ ਨੇ, ਮਿੱਟੀ ਨਾਲ ਮਿੱਟੀ ਹੋ ਜਾਂਦੇ ਨੇ ਜਦੋਂ ਖੇਤੀ ਕਰਦੇ ਨੇ, ਪਰ ਜਦੋਂ ਆਪਣੇ ਹੱਕਾਂ ਨੂੰ ਮੰਗਣ ਦੀ ਗੱਲ ਕਰਦੇ ਜਾਂ ਆਪਣੇ ਹੱਕਾਂ ਦੀ ਗੱਲ ਕਰਦੇ ਨੇ, ਤਾਂ ਬੀਜੇਪੀ ਨੂੰ ਕਿਸਾਨ, ਮੈਂ ਉਹਨਾਂ ਦੇ ਸੋ ਕਾਲਡ ਵਰਡ ਜਿਹੜਾ ਯੂਜ਼ ਕੀਤਾ ਗਿਆ ਕਿ ਉਹਨਾਂ ਨੂੰ ਉਪਦਰਵੀ ਦਿਖਦੇ ਨੇ, ਜਾਂ ਅਸੀਂ ਕਹੀਏ ਕਿ ਸੋਸ਼ਲ ਐਂਟੀ ਸੋਸ਼ਲ ਐਲੀਮੈਂਟਸ ਦਿਖਦੇ ਨੇ ਜਦੋਂ ਕਿਸਾਨ ਆਪਣੇ ਹੱਕ ਮੰਗਦੇ ਨੇ। ਸੋ ਜਦੋਂ ਕਿਸਾਨ ਅੰਦੋਲਨ ਹੋਇਆ ਤਾਂ ਉਹਦੇ ਵਿੱਚ ਤਕਰੀਬਨ ਸਾਢੇ ਸੱਤ ਸੌ ਤੋਂ ਉੱਪਰ ਸਾਡੇ ਕਿਸਾਨ ਭਰਾਵਾਂ ਦੀ ਮੌਤ ਹੋ ਗਈ ਔਰ ਸਾਡੀ ਕੇਂਦਰ ਸਰਕਾਰ ਨੇ ਉਹਨਾਂ ਨੂੰ ਸ਼ਰਧਾਂਜਲੀ ਤਾਂ ਕੀ ਦੇਣੀ ਸੀਗੀ, ਉਲਟਾ ਸ਼ਰਧਾਂਜਲੀ ਦੇਣ ਤੋਂ ਬਜਾਏ ਉਹਨਾਂ ਨੇ, ਉਹਨਾਂ ਦੀ ਇੱਕ ਐਮਪੀ ਕੰਗਨਾ ਰਣੌਤ ਨੇ ਹਾਲ ਹੀ ਵਿੱਚ ਸਾਡੇ ਕਿਸਾਨ ਭਰਾਵਾਂ ਲਈ ਇੰਨੀ ਭੱਦੀ ਸ਼ਬਦਾਵਲੀ ਔਰ ਇੰਨੇ ਗਲਤ ਬਿਆਨ ਯੂਜ਼ ਕੀਤੇ ਕਿ ਸਾਡੀਆਂ ਅੱਖਾਂ ਸ਼ਰਮ ਨਾਲ ਝੁਕ ਰਹੀਆਂ ਨੇ ਔਰ ਸਾਡੇ ਕਿਸਾਨ ਭਰਾਵਾਂ ਦੇ ਉੱਪਰ ਬਹੁਤ ਹੀ ਘਟੀਆ ਇਲਜ਼ਾਮ ਲਗਾਏ ਗਏ ਨੇ ਕੰਗਨਾ ਰਣੌਤ ਵੱਲੋਂ। ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਜਿਹੜੀ ਜਦੋਂ ਸਾਡਾ ਕਿਸਾਨੀ ਅੰਦੋਲਨ ਹੋਇਆ, ਜਿਹੜੀ ਉਹ ਸਾਈਟ ਸੀਗੀ, ਉੱਥੇ ਮਹਿਲਾਵਾਂ ਦੇ ਨਾਲ ਰੇਪ ਹੋਏ। ਔਰ ਉਹ ਇੱਥੇ ਹੀ ਬਸ ਨਹੀਂ ਹੋਈ, ਉਹਨੇ ਇਹ ਵੀ ਨਾਲ ਕਿਹਾ ਕਿ ਮੇਰੇ ਕੋਲ ਇਹ ਸਾਰੀ ਗੱਲ ਦੇ ਪ੍ਰੂਫ ਨੇ। ਸੋ ਮੈਂ ਅੱਜ ਇਸ ਪਲੇਟਫਾਰਮ ਤੋਂ ਤੁਹਾਡੇ ਰਾਹੀਂ ਕੰਗਨਾ ਰਣੌਤ ਨੂੰ ਇੱਕ ਖੁੱਲ੍ਹਾ ਚੈਲੰਜ ਦਿੰਦੀ ਹਾਂ ਕਿ ਅਗਰ ਤੁਹਾਡੇ ਕੋਲ ਕੋਈ ਪ੍ਰੂਫ ਹੈ ਤਾਂ ਤੁਸੀਂ ਉਹ ਪ੍ਰੂਫ ਸਾਹਮਣੇ ਲੈ ਕੇ ਆਓ, ਪੇਸ਼ ਕਰੋ, ਨਹੀਂ ਤਾਂ ਫਿਰ ਅੱਜ ਹੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿਓ ਔਰ ਕਿਸਾਨਾਂ ਤੋਂ ਮਾਫੀ ਮੰਗੋ। ਕੰਗਨਾ ਰਣੌਤ ਦੀ ਜੇ ਮੈਂ ਗੱਲ ਕਰਦੀ ਹਾਂ ਤਾਂ ਉਹ ਤਾਂ ਬਾਹਰ ਦੀ ਹੈ, ਉਹ ਤਾਂ ਪੰਜਾਬ ਦੀ ਨਹੀਂ ਹੈ। ਸੋ ਉਸ ਤੋਂ ਪੰਜਾਬ ਦੇ ਲਈ ਕੋਈ ਦਰਦ ਦੀ ਉਮੀਦ ਹੋਣੀ ਵੀ ਨਹੀਂ ਚਾਹੀਦੀ ਹੈ। ਉਹਨੂੰ ਪੰਜਾਬ ਦੇ ਲੋਕਾਂ ਦੇ ਲਈ ਕੋਈ ਦਰਦ ਨਹੀਂ ਹੈ। ਪਰ ਜਿਹੜੀ ਪੰਜਾਬ ਦੀ ਬੀਜੇਪੀ ਲੀਡਰਸ਼ਿਪ ਹੈ, ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਅੱਜ ਕਿੱਥੇ ਖੜੇ ਹੋ? ਕੀ ਤੁਸੀਂ ਅੱਜ ਕਿਸਾਨਾਂ ਦੇ ਨਾਲ ਖੜੇ ਹੋ? ਕੀ ਤੁਸੀਂ ਅੱਜ ਪੰਜਾਬ ਦੀਆਂ ਧੀਆਂ ਦੇ ਨਾਲ ਖੜੇ ਹੋ? ਜਾਂ ਤੁਸੀਂ ਅੱਜ ਆਪਣੀ ਦਿੱਲੀ ਦੀ ਲੀਡਰਸ਼ਿਪ ਦੇ ਨਾਲ ਖੜੇ ਹੋ ਜਿਹੜੇ ਕੰਗਨਾ ਰਣੌਤ ਨੂੰ ਸਪੋਰਟ ਕਰ ਰਹੇ ਨੇ? ਜਦੋਂ ਬੀਜੇਪੀ ਨੇ ਇਹ ਦੇਖਿਆ ਕਿ ਕੰਗਨਾ ਰਣੌਤ ਦਾ ਬਿਆਨ ਜਿਹੜਾ ਹੈ ਉਹ ਵਿਵਾਦਿਤ ਹੋ ਗਿਆ, ਕੰਟਰੋਵਰਸ਼ੀਅਲ ਹੋ ਗਿਆ, ਤੇ ਉਹਨਾਂ ਨੇ ਇੱਕ ਇੱਕ ਲੈਟਰ ਜਾਰੀ ਕੀਤਾ ਔਰ ਉਸ ਲੈਟਰ ਦੇ ਰਾਹੀਂ ਉਹਨਾਂ ਨੇ ਆਪਣੇ ਆਪ ਨੂੰ ਉਸ ਬਿਆਨ ਤੋਂ ਵੱਖ ਕਰ ਲਿਆ। ਆਈ ਰਿਪੀਟ, ਉਹਨਾਂ ਨੇ ਆਪਣੇ ਆਪ ਨੂੰ ਉਸ ਬਿਆਨ ਤੋਂ ਵੱਖ ਕੀਤਾ, ਕੰਗਨਾ ਰਣੌਤ ਦੇ ਉੱਤੇ ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਔਰ ਕੱਲ੍ਹ ਹਾਲ ਹੀ ਵਿੱਚ ਮੈਨੂੰ ਪਤਾ ਲੱਗਾ ਕਿ ਹਰਜੀਤ ਗਰੇਵਾਲ ਜੀ ਨੇ ਵੀ ਇੱਕ ਬਿਆਨ ਦਿੱਤਾ, ਜਿਸ ਦੇ ਵਿੱਚ ਹਰਜੀਤ ਗਰੇਵਾਲ ਜੀ ਕਹਿੰਦੇ ਨੇ ਕਿ ਕੰਗਨਾ ਰਣੌਤ ਆਪਣੇ ਕਾਰੋਬਾਰ, ਆਪਣੇ ਵਪਾਰ ਜਾਂ ਆਪਣੇ ਬਿਜ਼ਨਸ ਦੇ ਕਰਕੇ ਇਹੋ ਜਿਹੇ ਵਿਵਾਦਿਤ ਬਿਆਨ ਦਿੰਦੇ ਰਹਿੰਦੇ ਨੇ। ਤਾਂ ਮੈਂ ਹਰਜੀਤ ਗਰੇਵਾਲ ਜੀ ਨੂੰ ਵੀ ਪੁੱਛਣਾ ਚਾਹੁੰਦੀ ਹਾਂ ਕਿ ਜੇ ਤੁਹਾਨੂੰ ਇਹ ਪਤਾ ਹੈ ਕਿ ਕੰਗਨਾ ਰਣੌਤ ਆਪਣੇ ਬਿਜ਼ਨਸ ਦੇ ਕਰਕੇ ਸਾਡੇ ਕਿਸਾਨ ਭਰਾਵਾਂ ਨੂੰ ਬਦਨਾਮ ਕਰ ਰਹੀ ਹੈ, ਤਾਂ ਤੁਸੀਂ ਉਹਦੇ ਲਈ ਕੀ ਕਰ ਰਹੇ ਹੋ? ਤਾਂ ਕੀ ਤੁਸੀਂ ਆਪਣੀ ਸੀਨੀਅਰ ਲੀਡਰਸ਼ਿਪ, ਸੈਂਟਰ ਦੀ ਲੀਡਰਸ਼ਿਪ ਤੋਂ ਕੰਗਨਾ ਰਣੌਤ ਦੀ ਸਸਪੈਂਸ਼ਨ ਦੀ ਮੰਗ ਰੱਖੋਗੇ? ਔਰ ਨਾਲ ਹੀ ਮੈਂ ਪੰਜਾਬ ਦੀ ਬੀਜੇਪੀ ਲੀਡਰਸ਼ਿਪ ਨੂੰ ਵੀ ਪੁੱਛਣਾ ਚਾਹੁੰਦੀ ਹਾਂ ਕਿ ਜੇ ਤੁਹਾਡੇ ਵਿੱਚ ਕੰਗਨਾ ਦੇ ਖਿਲਾਫ ਆਵਾਜ਼ ਚੁੱਕਣ ਦੀ ਹਿੰਮਤ ਨਹੀਂ ਹੈ, ਜੇ ਤੁਹਾਡੇ ਵਿੱਚ ਇੰਨੀ ਹਿੰਮਤ ਨਹੀਂ ਹੈ ਕਿ ਤੁਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਖੜ੍ਹ ਜਾਓ, ਜੇ ਤੁਹਾਡੇ ਵਿੱਚ ਇੰਨੀ ਹਿੰਮਤ ਨਹੀਂ ਹੈ ਕਿ ਤੁਸੀਂ ਆਪਣੀਆਂ ਭੈਣਾਂ ਦੇ ਨਾਲ ਖੜ੍ਹ ਜਾਓ, ਤੇ ਫਿਰ ਤੁਹਾਨੂੰ ਸਾਰਿਆਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ, ਕਿਉਂਕਿ ਫਿਰ ਤੁਹਾਨੂੰ ਲੀਡਰ ਬਣਨ ਦਾ ਹੱਕ ਨਹੀਂ ਹੈ। ਕਿਉਂਕਿ ਜਿਨ੍ਹਾਂ ਦੇ ਵਿੱਚ ਜਿਹੜੇ ਲੋਕ ਜਾਂ ਜਿਹੜੇ ਲੀਡਰ ਐਮਪਥੀ ਨਹੀਂ ਰੱਖਦੇ, ਜਿਹੜੇ ਲੀਡਰ ਆਪਣੇ ਜਨਤਾ ਦੇ ਨਾਲ ਕਨੈਕਟ ਨਹੀਂ ਕਰਦੇ ਔਰ ਜਿਹੜੇ ਲੀਡਰ ਲੋੜ ਵੇਲੇ ਆਪਣੇ ਪੰਜਾਬ ਦੇ ਕਿਸਾਨਾਂ ਨਾਲ, ਆਪਣੀਆਂ ਧੀਆਂ ਨਾਲ, ਕਿਉਂਕਿ ਸਾਡੇ ਪੰਜਾਬ ਦਾ ਕਲਚਰ ਇਹ ਕਹਿੰਦਾ ਕਿ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਸੋ ਜਿਹੜੇ ਲੀਡਰ ਸਾਡੇ ਨਾਲ ਇਸ ਵੇਲੇ ਨਹੀਂ ਖੜ੍ਹ ਸਕਦੇ, ਪੰਜਾਬ ਦੇ ਕਿਸਾਨਾਂ ਨਾਲ ਨਹੀਂ ਖੜ੍ਹ ਸਕਦੇ, ਉਹਨਾਂ ਨੂੰ ਲੀਡਰ ਰਹਿਣ ਦਾ ਵੀ ਕੋਈ ਹੱਕ ਨਹੀਂ ਹੈ। ਸੋ ਬੀਜੇਪੀ ਪੰਜਾਬ ਨੂੰ ਇਸ ਵੇਲੇ ਕੰਗਨਾ ਰਣੌਤ ਦੇ ਖਿਲਾਫ ਖੜ੍ਹੇ ਹੋਣਾ ਚਾਹੀਦਾ ਹੈ ਔਰ ਅਗਰ ਉਹਨਾਂ ਦੇ ਵਿੱਚ ਨਹੀਂ ਹਿੰਮਤ ਕਿ ਉਹ ਕੰਗਨਾ ਦੇ ਖਿਲਾਫ ਕੋਈ ਗੱਲ ਕਰਨ ਜਾਂ ਸਾਡੇ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਨ, ਤਾਂ ਫਿਰ ਉਹਨਾਂ ਨੂੰ ਸਾਰਿਆਂ ਨੂੰ ਹੀ ਅਸਤੀਫਾ ਦੇ ਦੇਣਾ ਚਾਹੀਦਾ ਹੈ।